ਭੁੱਲ ਕੇ ਵੀ ਆਪਣੇ ਬੱਚਿਆਂ ਨੂੰ ਸਵੇਰੇ ਖਾਲੀ ਪੇਟ ਨਾ ਖਿਲਾਓ ਆਹ ਚੀਜ਼ਾਂ, ਫਾਇਦੇ ਦੀ ਥਾਂ ਹੋ ਸਕਦਾ ਹੈ ਵੱਡਾ ਨੁਕਸਾਨ। ਜੀ ਹਾਂ, ਹਰ ਮਾਪੇ ਧਿਆਨ ਨਾਲ ਇਹ ਵੀਡੀਓ ਇੱਕ ਵਾਰ ਜ਼ਰੂਰ ਦੇਖ ਲਿਓ। ਜੇਕਰ ਤੁਸੀਂ ਵੀ ਆਪਣੇ ਬੱਚਿਆਂ ਨੂੰ ਇਹ ਪੰਜ ਚੀਜ਼ਾਂ ਸਵੇਰੇ ਖਾਲੀ ਪੇਟ ਖਿਲਾਉਂਦੇ ਹੋ ਤਾਂ ਕਿਤੇ ਉਹਨਾਂ ਦੇ ਸਰੀਰ ਨੂੰ ਨੁਕਸਾਨ ਨਾ ਪਹੁੰਚ ਜਾਵੇ। ਦਰਅਸਲ ਮਾਪੇ ਚਾਹੁੰਦੇ ਨੇ ਕਿ ਉਹਨਾਂ ਦੇ ਬੱਚੇ ਤੰਦਰੁਸਤ ਰਹਿਣ ਅਤੇ ਇਸ ਦੇ ਲਈ ਉਹ ਪੂਰੀ ਕੋਸ਼ਿਸ਼ ਵੀ ਕਰਦੇ ਨੇ। ਉਹ ਆਪਣੇ ਬੱਚਿਆਂ ਦੇ ਖਾਣ ਪੀਣ ਦਾ ਖਾਸ ਧਿਆਨ ਰੱਖਦੇ ਨੇ। ਉਹਨਾਂ ਦੀ ਡਾਈਟ ਦੇ ਵਿੱਚ ਦੁੱਧ, ਡਰਾਈ ਫਰੂਟ ਅਤੇ ਪੋਸ਼ਣ ਤੱਤ ਦੇ ਨਾਲ ਭਰਿਆ ਹੋਇਆ ਪੋ- ਜਿਹੜਾ ਕਿ ਚੀਜ਼ਾਂ ਹੁੰਦੀਆਂ ਨੇ, ਉਹ ਖਾਣਾ ਹੁੰਦਾ ਹੈ, ਉਹ ਸ਼ਾਮਿਲ ਕਰਦੇ ਨੇ। ਪਰ ਕਈ ਵਾਰ ਜਾਣਕਾਰੀ ਦੀ ਘਾਟ ਦੇ ਕਾਰਨ ਮਾਪੇ ਅਜਿਹੀਆਂ ਚੀਜ਼ਾਂ ਬੱਚਿਆਂ ਨੂੰ ਖਿਲਾ ਦਿੰਦੇ ਨੇ ਜੋ ਉਹਨਾਂ ਦੀ ਸਿਹਤ ਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ। ਖਾਸ ਕਰਕੇ ਜੇ ਇਹ ਚੀਜ਼ਾਂ ਸਵੇਰੇ ਖਾਲੀ ਪੇਟ ਦਿੱਤੀਆਂ ਜਾਣ ਤਾਂ ਇਹ ਸਿਹਤ ਉੱਤੇ ਨਕਾਰਾਤਮਕ ਅਸਰ ਪਾਉਂਦੀਆਂ ਨੇ। ਇਹਨਾਂ ਕਾਰਨਾਂ ਕਰਕੇ ਉਹਨਾਂ ਦੀ ਅ, ਜੋ ਸਰੀਰਕ ਵਾਧੂ ਦੀ ਪ੍ਰਭਾਵਿਤ ਹੁੰਦੀ ਹੈ, ਸਰੀਰ ਨੂੰ ਵੀ ਨੁਕਸਾਨ ਪਹੁੰਚਦਾ ਹੈ। ਅ, ਤਾਂ ਆਓ ਜਾਣਦੇ ਹਾਂ ਇਸ ਪੂਰੀ ਵੀਡੀਓ ਦੇ ਵਿੱਚ ਕਿ ਉਹ ਕਿਹੜੀਆਂ ਚੀਜ਼ਾਂ ਨੇ ਜੋ ਕਿ ਸਵੇਰੇ ਖਾਲੀ ਪੇਟ ਬੱਚਿਆਂ ਨੂੰ ਨਹੀਂ ਦੇਣੀਆਂ ਚਾਹੀਦੀਆਂ। ਸਭ ਤੋਂ ਪਹਿਲਾਂ ਹੈ, ਖਾਲੀ ਪੇਟ ਦੁੱਧ ਕਦੇ ਵੀ ਨਾ ਪੀਓ। ਕਈ ਮਾਪਿਆਂ ਦੀ ਆਦਤ ਹੁੰਦੀ ਹੈ ਕਿ ਉਹ ਬੱਚੇ ਨੂੰ ਸਵੇਰੇ ਉੱਠਦੇ ਹੀ ਦੁੱਧ ਦਾ ਗਿਲਾਸ ਦਿੰਦੇ ਨੇ, ਪਰ ਇਹ ਢੰਗ ਠੀਕ ਨਹੀਂ ਹੈ। ਅਸਲ ਦੇ ਵਿੱਚ ਦੁੱਧ ਦੇ ਵਿੱਚ ਪ੍ਰੋਟੀਨ ਅਤੇ ਲੈਕਟੋਜ਼ ਹੁੰਦੇ ਨੇ ਜੋ ਕਿ ਖਾਲੀ ਪੇਟ ਪੀਣ ਦੇ ਨਾਲ ਪੇਟ ਭਾਰੀ ਹੋਣਾ, ਗੈਸ ਜਾਂ ਫਿਰ ਅਜੀਰਨ ਵਰਗੀਆਂ ਸਮੱਸਿਆਵਾਂ ਪੈਦਾ ਕਰ ਸਕਦੇ ਨੇ। ਖਾਸ ਕਰਕੇ ਜਿਨ੍ਹਾਂ ਬੱਚਿਆਂ ਦਾ ਪਾਚਨ ਤੰਤਰ ਕਮਜ਼ੋਰ ਹੁੰਦਾ ਹੈ, ਉਹਨਾਂ ਦੇ ਲਈ ਤਾਂ ਬਿਲਕੁਲ ਵੀ ਠੀਕ ਨਹੀਂ ਹੈ। ਹਾਲਾਂਕਿ ਜੇਕਰ ਦੁੱਧ ਦੇ ਨਾਲ ਕੁਝ ਹਲਕਾ ਜਿਵੇਂ ਕਿ ਭਿੱਜੇ ਹੋਏ ਬਦਾਮ ਜਾਂ ਫਿਰ ਕੇਲਾ ਦਿੱਤਾ ਜਾਵੇ ਤਾਂ ਇਹ ਲਾਭਕਾਰੀ ਸਾਬਤ ਹੋ ਸਕਦਾ ਹੈ। ਫਿਰ ਖੱਟੇ ਫਲ ਜਾਂ ਫਿਰ ਉਹਨਾਂ ਦਾ ਰਸ। ਸਵੇਰੇ ਖਾਲੀ ਪੇਟ ਬੱਚਿਆਂ ਨੂੰ ਖੱਟੇ ਫਲ ਜਿਵੇਂ ਕਿ ਸੰਤਰਾ, ਮੌਸਮੀ, ਅਨਾਨਾਸ ਜਾਂ ਫਿਰ ਅੰਗੂਰ ਨਹੀਂ ਦੇਣੇ ਚਾਹੀਦੇ ਨੇ। ਇਹ ਚੀਜ਼ਾਂ ਖੱਟੀਆਂ ਹੁੰਦੀਆਂ ਨੇ। ਇਹਨਾਂ ਦੇ ਵਿੱਚ ਪਾਇਆ ਜਾਣ ਵਾਲਾ ਸਟਰੀ ਦੱਸਦੀ ਹੈ ਕਿ ਸਿਟਰਿਕ ਐਸਿਡ ਬੱਚਿਆਂ ਦੇ ਪੇਟ ਦੀ ਅੰਦਰਲੀ ਤਰਲ ਅ, ਜਿਹੜੀ ਕਿ ਹੁੰਦੀ ਹੈ, ਉਹਨੂੰ ਨੁਕਸਾਨ ਪਹੁੰਚਾ ਸਕਦਾ ਹੈ ਤੇ ਇਸ ਦੇ ਨਾਲ ਬੱਚਿਆਂ ਨੂੰ ਪੇਟ ਦੇ ਵਿੱਚ ਜਲਨ, ਐਸਿਡਿਟੀ, ਗੈਸ ਅਤੇ ਦਰਦ ਦੀ ਸਮੱਸਿਆ ਹੋ ਸਕਦੀ ਹੈ। ਇਸ ਲਈ ਵਧੀਆ ਇਹੀ ਹੈ ਕਿ ਬੱਚਿਆਂ ਨੂੰ ਪਹਿਲਾਂ ਕੁਝ ਨਾਸ਼ਤਾ ਕਰਵਾਓ, ਉਹਨਾਂ ਤੋਂ ਬਾਅਦ ਹੀ ਅਜਿਹੇ ਫਲ ਜਾਂ ਫਿਰ ਉਹਨਾਂ ਦਾ ਰਸ ਪਿਲਾਉਣਾ ਚਾਹੀਦਾ ਹੈ। ਫਿਰ ਆਉਂਦਾ, ਜ਼ਿਆਦਾ ਮਿੱਠੀਆਂ ਚੀਜ਼ਾਂ ਬਿਲਕੁਲ ਵੀ ਨਾ ਖਿਲਾਓ। ਬੱਚਿਆਂ ਨੂੰ ਮਿੱਠਾ ਖਾਣਾ ਬਹੁਤ ਪਸੰਦ ਹੁੰਦਾ ਹੈ, ਪਰ ਸਵੇਰ ਦੇ ਨਾਸ਼ਤੇ ਦੀ ਸ਼ੁਰੂਆਤ ਜ਼ਿਆਦਾ ਮਿੱਠੀਆਂ ਚੀਜ਼ਾਂ ਦੇ ਨਾਲ ਨਹੀਂ ਕਰਨੀ ਚਾਹੀਦੀ। ਮਿੱਠੇ ਬਿਸਕਿਟ, ਕੁਕੀਜ਼ ਅਤੇ ਡੈਜ਼ਰਟਸ ਜਾਂ ਫਿਰ ਮਿੱਠੇ ਸੀਰੀਅਲਸ ਖਾਲੀ ਪੇਟ ਖਾਣ ਦੇ ਨਾਲ ਸਿਹਤ ਨੂੰ ਵੱਡਾ ਨੁਕਸਾਨ ਹੋ ਸਕਦਾ ਹੈ। ਸਵੇਰੇ ਮਿੱਠਾ ਖਾਣ ਦੇ ਨਾਲ ਬੱਚਿਆਂ ਦੀ ਬਲੱਡ ਸ਼ੂਗਰ ਲੈਵਲ ਅਚਾਨਕ ਵੱਧ ਜਾਂਦੀ ਹੈ, ਜਿਸ ਕਰਕੇ ਉਹ ਦਿਨ ਭਰ ਚਿੜਚਿੜੇ ਰਹਿ ਸਕਦੇ ਨੇ ਅਤੇ ਉਹਨਾਂ ਦੀ ਕਮੀ ਮਹਿਸੂਸ ਹੋ ਸਕਦੀ ਹੈ, ਊਰਜਾ ਦੀ ਕਮੀ ਉਹਨਾਂ ਨੂੰ ਮਹਿਸੂਸ ਹੋ ਸਕਦੀ ਹੈ। ਇਸ ਦੇ ਨਾਲ ਹੀ ਖਾਲੀ ਪੇਟ ਮਿੱਠਾ ਖਾਣ ਦੇ ਨਾਲ ਪਾਚਨ ਤੰਤਰ ਵੀ ਧੀਮਾ ਪੈ ਜਾਂਦਾ ਹੈ। ਤਾਂ ਸਭ ਤੋਂ ਪਹਿਲਾਂ ਇਹੀ ਹੋਏਗਾ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਵੇਰੇ ਸਭ ਤੋਂ ਪਹਿਲਾਂ ਪਾਣੀ ਪੀਣ ਦੀ ਆਦਤ ਜ਼ਰੂਰ ਪਵਾਓ। ਬਹੁਤ ਸਾਰੇ ਬੱਚੇ ਹੁੰਦੇ ਨੇ ਜੋ ਕਿ ਪਾਣੀ ਨਹੀਂ ਪੀਂਦੇ ਅਤੇ ਉੱਠਦੇ ਸਾਰ ਹੀ।
ਦੁੱਧ ਦੀ ਮੰਗ ਕਰਦੇ ਨੇ ਤੇ ਮਾਪੇ ਵੀ ਆਪਣੇ ਬੱਚਿਆਂ ਨੂੰ ਦੁੱਧ ਪਿਲਾ ਦਿੰਦੇ ਨੇ। ਤਾਂ ਫਿਰ ਆਉਂਦਾ ਹੈ ਕੋਲਡ ਡਰਿੰਕ ਜਾਂ ਫਿਰ ਪੈਕੇਜਸ ਜੂਸ ਜਿਹੜੇ ਹੁੰਦੇ ਨੇ। ਅਕਸਰ ਬੱਚੇ ਸਵੇਰੇ ਸਵੇਰੇ ਕੋਲਡ ਡਰਿੰਕ ਜਾਂ ਫਿਰ ਡੱਬਾ ਬੰਦ ਜੂਸ ਪੀਣ ਦੀ ਜ਼ਿੱਦ ਕਰਦੇ ਨੇ, ਪਰ ਸਵੇਰੇ ਖਾਲੀ ਪੇਟ ਇੱਦਾਂ ਦਾ ਸੇਵਨ ਬਿਲਕੁਲ ਨਹੀਂ ਕਰਨਾ ਚਾਹੀਦਾ, ਸਿਹਤ ਲਈ ਕਾਫੀ ਨੁਕਸਾਨਦਾਇਕ ਹੋ ਸਕਦਾ ਹੈ। ਇਹਨਾਂ ਦੇ ਵਿੱਚ ਸ਼ੱਕਰ, ਪ੍ਰੀਜ਼ਰਵੇਟਿਵ ਅਤੇ ਹੋਰ ਕਈ ਜਿਹੜੇ ਕਿ ਰੰਗ ਵੱਧ ਮਾਤਰਾ ਦੇ ਵਿੱਚ ਹੁੰਦੇ ਨੇ, ਜੋ ਕਿ ਬੱਚਿਆਂ ਦੀ ਸਿਹਤ ਉੱਤੇ ਮਾੜਾ ਅਸਰ ਪਾ ਸਕਦੇ ਨੇ। ਇਸ ਲਈ ਇਹ ਕੋਸ਼ਿਸ਼ ਕਰੋ ਕਿ ਬੱਚਿਆਂ ਦੀ ਡਾਈਟ ਦੇ ਵਿੱਚ ਇਹਨਾਂ ਚੀਜ਼ਾਂ ਦੀ ਸ਼ਾਮਿਲੀ ਬਿਲਕੁਲ ਵੀ ਨਾ ਕਰੋ। ਫਿਰ ਖਾਲੀ ਪੇਟ ਨਾ ਦਿਓ ਇਹਨਾਂ ਨੂੰ, ਡਰਾਈ ਫਰੂਟ ਵੀ ਤੁਸੀਂ ਨਾ ਦਿਓ, ਨਾ ਤਾਂ ਨਟਸ ਦਿਓ ਖਾਲੀ ਪੇਟ ਤਾਂ ਖਾਸ ਕਰਕੇ। ਬੱਚਿਆਂ ਨੂੰ ਸਵੇਰੇ ਖਾਲੀ ਦੱਸ ਦਈਏ ਕਿ ਖਾਲੀ ਪੇਟ ਡਰਾਈ ਫਰੂਟ ਜਾਂ ਫਿਰ ਨਟਸ ਦੇਣਾ ਵੀ ਠੀਕ ਨਹੀਂ ਹੁੰਦਾ। ਇਹਨਾਂ ਨੂੰ ਪਚਾਉਣਾ ਬੱਚਿਆਂ ਦੇ ਲਈ ਔਖਾ ਹੋ ਸਕਦਾ ਹੈ ਅਤੇ ਇਸ ਦੇ ਨਾਲ ਉਹਨਾਂ ਨੂੰ ਐਸਿਡਿਟੀ ਜਾਂ ਫਿਰ ਗੈਸ ਦੀ ਸਮੱਸਿਆ ਵੀ ਹੋ ਸਕਦੀ ਹੈ। ਤਾਂ ਡਰਾਈ ਫਰੂਟਸ ਨੂੰ ਰਾਤ ਭਰ ਭਿਗੋ ਕੇ ਸਵੇਰੇ ਦੇਣਾ ਫਾਇਦੇਮੰਦ ਹੁੰਦਾ ਹੈ। ਇਹ ਨਾ ਸਿਰਫ ਆਸਾਨੀ ਦੇ ਨਾਲ ਪਚ ਜਾਂਦੇ ਨੇ, ਸਗੋਂ ਬੱਚਿਆਂ ਦੇ ਦਿਮਾਗੀ ਵਿਕਾਸ ਅਤੇ ਕੁੱਲ ਗਰੋਥ ਲਈ ਵੀ ਬਹੁਤ ਲਾਭਕਾਰੀ ਹੁੰਦਾ ਹੈ। ਤਾਂ khabarwaaletv ਦੇ ਉੱਤੇ ਰੋਜ਼ਾਨਾ ਤੁਹਾਨੂੰ ਹੈਲਥ ਦੇ ਨਾਲ ਜੁੜੀ ਹੋਈ ਕੁਝ ਜਾਣਕਾਰੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਤੇ ਇਹ ਵੀ ਜਾਣਕਾਰੀ ਤੁਹਾਡੇ ਲਈ ਬੇਹੱਦ ਅਹਿਮ ਹੈ, ਖਾਸ ਕਰਕੇ ਤੁਹਾਡੇ ਬੱਚਿਆਂ ਦੇ ਲਈ। ਜੇਕਰ ਤੁਸੀਂ ਵੀ ਅਜਿਹੀਆਂ ਗਲਤੀਆਂ ਕਰਦੇ ਹੋ, ਨਜ਼ਰਅੰਦਾਜ਼ ਕਰ ਦਿੰਦੇ ਹੋ, ਕਿਉਂਕਿ ਤੁਹਾਨੂੰ ਇੰਨੀ ਜੋ ਕਿ ਡਾਕਟਰਸ ਵੀ ਇੰਨੀ ਗਿਣਤੀ ਤੱਕ ਜਾਂ ਫਿਰ ਇੰਨੀ ਅੰਦਰੂਨੀ ਤੁਹਾਨੂੰ ਨਹੀਂ ਦੱਸਦੇ ਕਿ ਤੁਸੀਂ ਆਪਣੇ ਬੱਚਿਆਂ ਨੂੰ ਸਵੇਰੇ ਖਾਲੀ ਪੇਟ ਕੀ ਦੇਣਾ ਚਾਹੀਦਾ ਹੈ। ਤਾਂ ਸਭ ਤੋਂ ਉੱਠਦੇ ਸਾਰ ਆਪਣੇ ਬੱਚਿਆਂ ਨੂੰ ਕੋਸਾ ਪਾਣੀ ਪੀਣ ਦੀ ਆਦਤ ਜ਼ਰੂਰ ਪਵਾਓ, ਕਿਉਂਕਿ ਗਰਮ ਪਾਣੀ ਜਾਂ ਫਿਰ ਕੋਸਾ ਪਾਣੀ ਜਾਂ ਫਿਰ ਨੋਰਮਲ ਪਾਣੀ ਵੀ ਤੁਹਾਡੇ ਬੱਚਿਆਂ ਦੇ ਲਈ ਬੈਨੀਫਿਟ ਜ਼ਿਆਦਾ ਕਰਵਾਏਗਾ। ਅਤੇ ਹੋਰ ਚੀਜ਼ਾਂ ਜਿਵੇਂ ਤੁਸੀਂ ਨਾਸ਼ਤੇ ਦੇ ਵਿੱਚ ਉਹਨਾਂ ਨੂੰ ਦੇ ਸਕਦੇ ਹੋ, ਪਰ ਖਾਲੀ ਪੇਟ ਬੱਚਿਆਂ ਨੂੰ ਬਿਲਕੁਲ ਵੀ ਅਜਿਹੀਆਂ ਚੀਜ਼ਾਂ ਨਾ ਦਿਓ।